ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਫਰੀਦਕੋਟ ਜ਼ਿਲ੍ਹੇ ਦੇ ਪਿੰਡ ਭਾਣੇ ਦੇ ਵਿੱਚ। ਭਾਣਾ ਪਿੰਡ ਆ ਜਿਹੜਾ ਮਿੱਤਰੋ ਇੱਕ ਫਰੀਦਕੋਟ ਜ਼ਿਲ੍ਹੇ ਦਾ ਇੰਡਸਟਰੀ ਤੇ ਮਸ਼ਹੂਰ ਪਿੰਡ ਆ, ਜਿਸ ਪਿੰਡ ਦੇ ਵਿੱਚ ਵਪਾਰ ਲਾਈਨ ਦੇ ਵਿੱਚ ਵੱਡਾ ਨਾਮਣਾ ਖੱਟਣ ਵਾਲਾ ਚਿਹਰਾ ਇਸ ਟਾਈਮ ਮੈਂ ਮੌਜੂਦ ਆ ਬਾਈ ਕੇਕੇ ਭਾਣੇ ਵਾਲੇ ਬਾਈ ਦੇ ਘਰੇ, ਤੇ ਉਹਨਾਂ ਦੇ ਨਾਲ ਉਹਨਾਂ ਦਾ ਬੇਟਾ ਬਾਈ ਖੁਸ਼ਦੀਪ ਵੀਰ ਆਪਾਂ ਨੂੰ ਜਾਣਕਾਰੀ ਦਊਗਾ। ਇਹਨਾਂ ਭਰਾਵਾਂ ਨੂੰ ਵੀ ਸ਼ੌਂਕ ਆ ਜਿਹੜਾ ਮਿੱਤਰੋ ਇੱਕ ਬ੍ਰਾਂਡ ਖਰੀਦਣ ਦਾ, ਇੱਕ ਤੋਹਫੇ ਖਰੀਦਣ ਦਾ, ਇੱਕ ਨਗੀਨੇ ਖਰੀਦਣ ਦਾ ਤੇ ਇੱਕ ਚੜ੍ਹਦੀ ਕਲਾ 'ਚ ਕਾਮਯਾਬ ਕਰਨ ਵਾਲੇ ਫਾਰਮ ਨੂੰ ਜਿਹੜੇ ਜਾਨਵਰਾਂ ਦੀ ਚੁਆਇਸ ਹੁੰਦੀ ਆ ਮਿੱਤਰੋ। ਜਦੋਂ ਕਿਤੇ ਵੀ ਕਿਸੇ ਦੇ ਘਰੇ ਵੀ ਜਾ ਕੇ ਵੀਡੀਓ ਫਿਲਮਾਉਣ ਦੇ ਲਈ ਜਾਂਦੇ ਆ ਤਾਂ ਪਹਿਲਾਂ ਬਿਹਤਰੀਨ ਸੋਚ ਇਹ ਸੋਚੀਦੀ ਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਵੀ ਅੱਜ ਕੰਮ ਕਰ ਰਿਹਾ ਉਹ ਆਉਣ ਵਾਲੇ ਸਮੇਂ ਦੇ ਵਿੱਚ ਕਾਮਯਾਬੀ ਵਾਲੇ ਪੱਖ ਨੂੰ ਸਮਝਾਉਣ ਦੀ ਕੋਸ਼ਿਸ਼ ਕਰੀਦੀ ਆ। ਪਰ ਇਸ ਘਰ ਦੇ ਵਿੱਚੋਂ ਹਮੇਸ਼ਾ ਸਿੱਖਣ ਨੂੰ ਮਿਲਿਆ ਕਿ ਜਦੋਂ ਵੀ ਕਿਤੇ ਆਏ ਆ, ਜਦੋਂ ਨਿੱਕੇ ਹੁੰਦੇ ਸੀ, ਸ਼ੁਰੂਆਤੀ ਦੌਰ ਸੀ, ਇਸ ਸਫ਼ਰ ਵਾਲੇ ਪਾਸੇ ਨੂੰ ਤੁਰੇ ਸੀ, ਤਾਂ ਇਸ ਘਰ ਦੇ ਵਿੱਚੋਂ ਅਕਸਰ ਹੀ ਆ ਕੇ ਬੈਠ ਕੇ ਚਾਰ ਪੱਤਾ ਗੱਲਾਂ ਸੁਣ ਕੇ ਕੁਝ ਸਿੱਖਣ ਨੂੰ ਮਹਿਸੂਸ ਕਰਦੇ ਹੁੰਦੇ ਸੀ। ਅੱਜ ਆਪਾਂ ਭਰਾ ਹੁਣਿਆਂ ਦੀ ਵੀਡੀਓ ਕਰਾਂਗੇ, ਜਾਨਵਰ ਤਿੰਨ ਦਿਖਾਵਾਂਗੇ, ਤਿੰਨੇ ਤੁਹਾਨੂੰ ਮਿੱਤਰੋ ਜਿਨ੍ਹਾਂ ਭਰਾਵਾਂ ਨੇ ਚੰਗੀਆਂ ਗਾਵਾਂ ਲੈਣੀਆਂ, ਨਗੀਨੇ ਲੈਣਾ ਚਾਹੁੰਦੇ ਆ, ਟੌਪ ਦੀਆਂ ਵਹਿੜਾਂ ਲੈਣਾ ਚਾਹੁੰਦੇ ਆ, ਤਾਂ ਫਿਰ ਮਿੱਤਰੋ ਇਹ ਤੁਹਾਡੇ ਲਈ ਨਗੀਨੇ ਹਾਜ਼ਰ ਕਰਾਂਗੇ। ਬਾਕਮਾਲ ਜਾਨਵਰ ਦਿਖਾਵਾਂਗੇ ਤੁਹਾਨੂੰ ਦੋ ਮਿੱਤਰੋ। ਆਓ ਕਰਦੇ ਆ ਗੱਲਬਾਤ, ਸਾਰੀ ਜਾਣਕਾਰੀ ਦੇ ਨਾਲ ਆਪਾਂ ਵੀਡੀਓ ਬਣਾਉਣੇ। ਸਤਿ ਸ਼੍ਰੀ ਅਕਾਲ ਖੁਸ਼ਦੀਪ ਵੀਰੇ।
ਸਤਿ ਸ੍ਰੀ ਅਕਾਲ ਬਾਈ ਜੀ।
ਕੀ ਹਾਲ ਚਾਲ ਆ ਵੀਰੇ?
ਵਧੀਆ ਬਾਈ, ਚੜ੍ਹਦੀ ਕਲਾ ਜੀ।
ਸਿਹਤਾਂ ਤੇ ਪਰਿਵਾਰ ਖੁਸ਼ਦੀਪ ਵੀਰੇ?
ਐਨ ਚੜ੍ਹਦੀ ਕਲਾ ਪੂਰੀ।
ਚਲੋ ਸ਼ੁਕਰ ਆ। ਅੱਛਾ ਖੁਸ਼ਦੀਪ ਬਾਈ, ਫਿਰ ਜਾਨਵਰ ਤਾਂ ਤੇਰੇ ਕੋਲ ਆਰਨਾਮੈਂਟ ਖੜੇ ਹੀ ਰਹਿੰਦੇ ਆ, ਮੰਨ ਲਾ ਝੋਟੀਆਂ, ਕੱਟੀਆਂ ਹਨਾ?
ਹਾਂਜੀ ਬਾਈ, ਕੱਟੀਆਂ, ਝੋਟੀਆਂ, ਗਾਵਾਂ ਆਪਣੇ ਕੋਲ ਮੌਜੂਦ ਹੀ ਹੁੰਦੀਆਂ।
ਹਾਂ, ਤਕਰੀਬਨ 10 ਤੋਂ 15 ਨਗ ਤਾਂ ਅਵੇਲੇਬਲ ਹੁੰਦੀ ਹੁੰਦੀ ਹਨਾ।
ਹਾਂਜੀ ਬਾਈ, ਹੁੰਦੀ ਹੈ ਜੀ।
ਠੀਕ ਆ। ਅੱਛਾ ਖੁਸ਼ ਬਾਈ, ਜਾਨਵਰ ਤੇਰਾ ਹੁਣ ਮੰਨ ਲਾ ਪਿੱਛੇ ਜਿਵੇਂ ਹੁਣ ਗਾਵਾਂ ਦਾ ਫੋਕਸ ਰਿਹਾ, ਹੁਣ ਮਹੀਆਂ ਆਇਆ ਆਉਂਦੀਆਂ ਰਹਿੰਦੀਆਂ ਹੁਣ?
ਹਾਂ, ਮੱਝਾਂ ਵੀ ਆਉਂਦੀਆਂ ਰਹਿੰਦੀਆਂ, ਗਾਵਾਂ ਵੀ, ਆਪਣਾ ਕੰਮ ਮਿਕਸ ਚੱਲਦਾ, ਐ ਨਹੀਂ ਕਿ ਇਕੱਲੀ ਗਾਂ ਹੀ ਲੈਣੀ ਆਪਾਂ, ਮੱਝਾਂ ਗਾਵਾਂ ਦੋਵੇਂ ਲੈਣੇ।
ਕੱਲੀ ਗਾਂ ਹੀ ਲੈਣੀ, ਮੰਨ ਲਾ ਜਿਹੜਾ ਮਿਲ ਗਿਆ ਲੈ ਲੈਣਾ।
ਹਾਂਜੀ ਹਾਂਜੀ।
ਠੀਕ ਆ ਬਾਈ। ਅੱਛਾ ਕੋਈ ਬਾਈ ਇੱਕ ਗੱਲ ਹੋਰ ਆ, ਜਿਵੇਂ ਤੇਰੇ ਕੋਲੇ ਅੱਜ ਬ੍ਰਾਂਡ ਆ ਵੀ ਜਿਹੜੀ ਆ ਪਹਿਲੇ ਨੰਬਰ ਤੇ ਵੱਛੀ ਖੜੀ ਆ ਯਾਰ, ਇਹ ਕਿਵੇਂ ਆ ਦੰਦੋਂ ਦੀ?
ਇਹ ਖੀਰੀ ਹੈ ਜੀ।
ਅੱਛਾ, ਦੰਦਾਂ ਤੋਂ ਖੀਰੀ ਆ, ਦੁੱਧ ਦੰਦ ਬੱਚਾ ਹੀ ਆ ਹਜੇ,
ਹਾਂਜੀ। ਹਾਂ, ਦੁੱਧ ਦਾ ਬੱਚਾ ਹੀ ਹੈ ਜੀ।
ਉਪਰਾ ਕਰੀ ਡਰਦੀ ਆ ਤੇਰੇ ਤੋਂ ਹਨਾ,
ਥੋੜਾ ਡਰਦੀ ਹੈ, ਕੈਮਰੇ ਤੋਂ ਡਰ ਰਹੀ ਹੈ ਜਿਵੇਂ।
ਆਈ ਲੱਗਦਾ ਨਵੀਂ ਹੋ ਗਈ ਆ,
ਹਾਂਜੀ, ਅੱਜ ਹੀ ਆਈ ਹੈ, ਨਵਾਈ ਧਵਾਈ ਵਧੀਆ, ਸੀਲ ਸਾਊ, ਜਿਹੜੀ ਗੱਲ ਹੈ।
ਜਾਤ ਹੀ ਬਹੁਤ ਆ, ਬਰੀਡ ਬਹੁਤ ਆ ਹਨਾ।
ਹਾਂਜੀ ਬਾਈ।
ਇਹ ਪਲੀ ਪੁਲੀ ਰੂਹ ਨਾਲ ਕਹਿੰਦੀ ਆ ਨਾ ਬਾਈ।
ਐ ਵੀਰੇ ਹਰੇਕ ਪੱਖ ਤੋਂ ਇੱਕ ਨੰਬਰ ਆ, ਕਿਸੇ ਪਾਸੇ ਤੋਂ ਆਪਾਂ ਨਿੰਦ ਨਹੀਂ ਸਕਦੇ।
ਯਾਨੀ ਕਿ ਇਹ ਗੱਲ ਕਹਿ ਸਕਦੇ ਖੁਸ਼ਦੀਪ ਬਾਈ ਵੀ ਆਉਣ ਵਾਲੇ ਸਮੇਂ ਦੇ ਵਿੱਚ ਜਿਵੇਂ ਜਿਵੇਂ ਇਹਨੇ ਦੋਂਦੀ ਚੌਕੀ ਹੋਣਾ, ਇਹਨੇ ਜੋਬਨ ਅੱਜ ਤੋਂ ਤਿੱਗਣਾ ਕਰ ਦੇਣਾ ਹਨਾ।
ਬਾਈ, ਇਹੋ ਜਿਹੀਆਂ ਚੀਜ਼ਾਂ ਬਹੁਤ ਘੱਟ ਮੱਥੇ ਲੱਗਦੀਆਂ ਇਸ ਵਕਤ।
ਹਾਂ ਸਹੀ ਗੱਲ ਆ ਵੀਰੇ ਖੁਸ਼ਦੀਪ।
ਬਾਈ, ਦਿਨ ਕਿੰਨੇ ਪਏ ਵੀਰੇ ਇਹਦੇ ਹਜੇ?
ਦਿਨ ਹਜੇ ਹਫਤਾ ਲੈ ਜੂਗੀ ਆਰਾਮ ਨਾਲ ਬਾਈ।
ਹਫਤਾ ਲੈ ਜੂਗੀ ਹਜੇ, ਹਨਾ।
ਹਾਂਜੀ,
ਖੁਸ਼ਦੀਪ ਬਾਈ, ਪਹਿਲੇ ਸੂਏ ਦੇ ਵਿੱਚ ਤੈਨੂੰ ਕੀ ਅਨੁਮਾਨ ਆ, ਕਿੰਨਾ ਦੁੱਧ ਦੇ ਦੂ?
25 ਲੀਟਰ ਦੇ ਨੇੜੇ ਜਾਊਗੀ।
ਜਾਣਾ ਚਾਹੀਦਾ ਬੱਚੀ। ਇੱਕ ਗੱਲ ਖੁਸ਼ ਬਾਈ ਹੋਰ ਆਪਾਂ ਆਉਂਦੀ ਨਾ, ਜਿਵੇਂ ਕਿ ਇਹਦਾ ਘਰ ਕੋਈ ਕਮਰਾ ਕਮਰਾ ਛੋਟਾ ਕੋਈ ਨਾਲ ਬੰਨ ਕੇ ਸੌ ਜਾ ਕਰੇ, ਵੀ ਕੱਦ ਦੇ ਵਿੱਚ ਵੀ ਤੇ ਦੁੱਧ ਜ਼ਿਆਦਾ।
ਹਰੇਕ ਚੀਜ਼ ਸੁੱਚੀ ਹੈ ਜੀ, ਹਰੇਕ ਪੱਖ ਤੋਂ ਇੱਕ ਨੰਬਰ ਕਹਿ ਸਕਦੇ ਆ, ਕਿਸੇ ਪਾਸੇ ਤੋਂ ਆਪਾਂ ਕਹਿ ਨਿੰਦ ਨਹੀਂ ਸਕਦੇ ਕਿ ਇੱਥੋਂ ਕਮੀ ਹੈ।
ਹਾਂ, ਤੇ ਬ੍ਰਾਂਡ ਆ ਜਿਹੜੀ ਨਹੀਂ ਹੱਥ ਧਰਾ ਨਹੀਂ ਕੋਈ ਹੱਥ ਦਾ ਨਾ, ਲੈਣੀ ਨਾ ਲੈਣੀ, ਜਿਹਨੇ ਹੁਣ ਮੇਰੇ ਕੋਲ ਪੈਸੇ ਨਹੀਂ ਲਾਉਣੇ ਉਹ ਤਾਂ 20 ਨੁਕਸੇ ਕੱਢ ਦੂ, ਪਰ ਚੀਜ਼ ਨਹੀਂ ਮਾੜੀ ਹੈਗੀ।
ਹਾਂਜੀ ਹਾਂਜੀ ਹਾਂਜੀ
ਅੱਛਾ, ਕੁਛ ਤੋਰੀਏ ਬੜਾ ਇੱਕ ਖੋਲੀ
ਹਾਂਜੀ ਹਾਂਜੀ ਬਾਈ, ਤੋਰ ਕੇ ਵਿਖਾ ਦਿੰਦੇ ਹਾਂ।
ਲੈ ਵੀ ਮਿੱਤਰੋ, ਹੁਣ ਤੁਹਾਨੂੰ ਮੈਂ ਤੋਰ ਕੇ ਵਿਖਾਉਣਾ ਕਿਉਂਕਿ ਇਹ ਔਲ ਕਰਦੀ ਧਲਿਆਰੇ ਦੀ ਵੀ ਹਨਾ। ਉਹ ਆ ਗਿਆ ਨਾ ਉੱਪਰ ਵੱਧ ਕਰਦੀ ਆ ਅਜੇ ਬੱਚੀ ਹੈਗੀ ਨਵੀਂ, ਢਿੱਲੀ ਛੱਡ ਕੇ ਤੋਰਦੀ ਬੜਾ ਕੁਛ ਬਈ। ਤੋਰਦੇ ਕੁਝ ਵੀ ਧਲਿਆਰਾ ਲਾ ਕੇ ਵੇਖ ਲੈ ਕੀ ਪਤਾ ਸਹੀ ਤੁਰ ਪਏ।
ਨਹੀਂ ਬਾਈ, ਥੋੜਾ ਕਰੂਗੀ ਇੱਕ ਮਿੰਟ
ਵੱਡੇ ਨੂੰ ਫੜ ਲਓ, ਵੱਡੇ ਨੂੰ ਫੜ ਲਓ।
ਪਿੱਛੇ ਹੋ ਜਾਓ।
ਨਹੀਂ ਠੀਕ ਹੈ, ਉੱਪਰਾ ਵੱਧ ਕਰਦੀ ਹੈ ਜੇ ਕਿਤੇ। ਠੀਕ ਆ ਬਾਈ। ਇੱਕ ਗੱਲ ਆ ਖੁਸ਼ਦੀਪ ਬਾਈ, ਜਿੱਡੀ ਆਪ ਉੱਡੀ ਹਵਾਨਾ ਤਿਆਰ ਕਰੀ ਫਿਰਦੀ ਹੈ ਨਾ, ਇੱਕ ਬੜਾ ਲੇਵਾ ਕੋਈ ਭਲਾ ਭੁਲਾ ਨਹੀਂ।
ਬਹੁਤ ਸਾਫ਼ ਹਵਾਨਾ ਬਾਈ, ਜਿਹੜੀਆਂ ਥਣਾਂ ਦੀਆਂ ਨਖੇਰਾਂ ਨਾ, ਉਹ ਹਰੇਕ ਗਾਂ ਨੂੰ ਇਹੋ ਜਿਹੀਆਂ ਥਣਾਂ ਦੀਆਂ ਨਖੇਰਾਂ ਨਹੀਂ ਲੱਗਦੀਆਂ, ਨਾ ਲੇਵਾ ਲੱਗਦਾ।
ਸਹੀ ਗੱਲ, ਨਾ ਹੀ ਹਰੇਕ ਗਾਂ ਨੂੰ ਲੇਵਾ ਲੱਗਦਾ। ਮੈਂ ਵੀ ਮਤਲਬ ਜਿੰਨੀ ਡੌਰ।
ਚਾਰੇ ਪਾਸੇ ਚੌਰਸ ਲੇਵਾ, ਫਿਟਿੰਗ ਵਾਲਾ ਲੇਵਾ, ਕੀ ਹੈ ਲਮਕਮਾਨੀ, ਬਹੁਤ ਸੋਹਣਾ ਹਵਾਨਾ।
ਇੱਕ ਗੱਲ ਹੋਰ ਆ ਵੀਰੇ, ਨਾ ਬਿਮਾਰੀ ਮੇਰਾ ਇਹ ਵੀ ਕਵਰ ਕਰਨੀ ਕਿਉਂਕਿ ਇਹਨੇ ਗਰਮੀ ਗੁਰਮੀ ਦੇ ਵਿੱਚ ਇਹਨੂੰ ਪੂਰਾ ਪ੍ਰਭਾਵ ਨਹੀਂ ਹੁੰਦੀ ਹਨਾ।
ਹਾਂਜੀ, ਦੇਖ ਸਕਦੇ ਹੋ ਬਾਈ।
ਵਾਕਈ ਯਾਰ ਬਾਈ ਹੈ ਤਾਂ ਚੀਜ਼ ਹੈ ਨਾ। ਠੀਕ ਆ। ਅੱਛਾ ਵੀਰੇ, ਕੀ ਰਹੂਗਾ ਕੁਛ ਨਹੀਂ ਬਾਈ ਇਹਨਾਂ ਦੀ ਪੱਖ ਦਾ?
ਬਾਈ ਆਪਾਂ ਜਿਹੜਾ ਇਹਦਾ ਮੁੱਲ ਆ ਉਹ ਜ਼ਿਆਦਾ ਨਹੀਂ ਕਰਨਾ ਤੇ ਛੋਟ ਛੱਪਾ ਵਿੱਚੋਂ ਕਰਾਂਗੇ, ਮਾਨ ਤਾਨ ਕਰਾਂਗੇ।
ਹਾਂ ਵੀ ਨੇੜੇ ਦੀ ਗੱਲ ਹੋਊ।
ਜਮਾਂ ਐਂਡ ਵਾਲਾ ਮੁੱਲ ਆ 98,000 ਰੁਪਏ ਦੀ ਜਿਸ ਨੂੰ ਆ। ਮੁੱਲ ਕਰਾਉਣ ਨੂੰ ਲੱਖ ਕਰਾ ਲੈਂਦੇ, 2000 ਰੁਪਏ ਤੇਰਾ ਮਾਨ ਤਾਨ।
98,000 ਰੁਪਏ ਜੀ। ਠੀਕ ਆ ਬਾਈ। ਲੈ ਵੀ ਮਿੱਤਰੋ, 98,000 ਰੁਪਏ ਦੀ ਮਿਲਣੀ ਆ, ਕਹਿਣ ਤੋਂ ਭਾਵੇਂ ਉਹਦੇ ਵਿੱਚੋਂ ਛੋੜ ਹੋਊਗਾ, ਸੌਦਾ ਤੈਅ ਕਰਕੇ ਉਹ ਇਹਨਾਂ ਦੀ ਖੁਸ਼ੀ। ਕਈ ਵਾਰੀ ਬੰਦੇ ਨੂੰ ਵੇਖ ਕੇ ਹਜ਼ਾਰ ਕਰਨੀ ਪੈਂਦੀ ਹੈ ਤੇ ਕਈ ਵਾਰੀ ਬੰਦਾ ਹੁੰਦਾ ਜਿਹੜਾ ਉਹ ਅੱਗੋਂ 100 ਰੁਪਈਆ ਲੈਣ ਵਾਲਾ ਵੀ ਹੁੰਦਾ, ਕਿਉਂਕਿ ਬੋਲ ਬਾਣੀ ਤੇ ਛੋਟ ਹੁੰਦੀ ਹੈ ਮਿੱਤਰੋ ਹਰ ਪੱਖ ਦੇ ਵਿੱਚ। ਜਦੋਂ ਆਪਾਂ ਇੱਕ ਚੀਜ਼ ਆ, ਇੱਕ ਗਹਿਣਾ, ਇੱਕ ਤੋਹਫਾ ਕਹਿ ਸਕਦੇ ਹੋ ਐਚਐਫ ਬਰੀਡ ਦਾ ਮਿੱਤਰੋ। ਬ੍ਰਾਂਡ ਪੀਸ, ਫੇਸ ਕੁਆਲਿਟੀ ਵੇਖੋ ਕਿੱਡੀ ਸੋਹਣੀ, ਨਿੱਕਾ ਜਿਹਾ ਮੂੰਹ ਲੱਗਾ ਹੋਇਆ ਕਰਮਾਂ ਵਾਲੀ ਨੂੰ। ਅੰਗ ਜਿੰਨੀ ਹੈਗੀ ਆ ਵੱਛੀ ਸੁੱਚੀ ਬਹੁਤ ਆ, ਕਿਉਂਕਿ ਸੁੱਚੀ ਦਾ ਮਤਲਬ ਇਹ ਆ ਵੀ ਜਿੰਨੇ ਆਰ ਲੱਗੇ ਹੋਏ ਆ ਉਹ 2-2 ਲੱਖ ਵਾਲੀਆਂ ਗਾਈਆਂ ਨੂੰ ਵੀ ਇਹੋ ਜਿਹੇ ਆਰ ਮਿਲਣੇ ਜਿਹੜੇ ਕਰਮਾਂ ਵਾਲੀ ਨੂੰ ਲੱਗੇ ਹੋਏ ਆ ਮਿੱਤਰੋ। ਦੰਦਾਂ ਤੋਂ ਦੁੱਧ ਦੰਦ ਬੱਕਾ, ਹਜੇ ਖੀਰੀ ਵੱਛੀ ਆ, ਦੋਂਦੀ ਚੌਕੀ ਛਿੱਕੀ ਹੁੰਦਿਆਂ ਨੂੰ ਇਹਨੇ ਤਿੰਨ ਸੂਏ ਸੂ ਪੈਣੇ ਆ ਮਿੱਤਰੋ। ਤੇ ਆਹ 2 ਨੰਬਰ ਤੇ ਜਿਹੜੀ ਵਹਿੜ ਆ ਵੀਰੇ,
ਫਿਰ ਇਹ ਦੂਜੇ ਸੂਏ ਆ ਜੀ।
ਇਹ ਦੂਜੇ ਸੂਏ ਆ।
ਹਾਂਜੀ,
ਇਹਦੇ ਬ੍ਰਦਰ ਕਿੰਨੇ ਦਿਨ ਪਏ ਆ ਹਜੇ?
ਇਹ ਵੀ ਸੂਣ ਦੇ ਵਿੱਚ ਹਫ਼ਤੇ ਤੋਂ 10 ਦਿਨ ਲੈ ਜੂਗੀ ਜੀ।
ਠੀਕ ਆ ਵੀਰੇ। ਤੇ ਇਹ ਕਿੰਨਾ ਦੁੱਧ ਦਿੱਤਾ ਹੋਇਆ ਪਹਿਲੇ ਸੂਏ ਵੀਰੇ?
ਵੀਰੇ ਪਹਿਲਾਂ ਇਹਨੇ 23-24 ਕਿਲੋ ਦੁੱਧ ਦਿੱਤਾ, ਐਤਕੀ 27-28 ਨੂੰ ਹੱਥ ਮਾਰੂਗੀ ਆਰਾਮ ਨਾਲ ਜੀ।
ਠੀਕ ਆ, ਮਾਰੂਗੀ ਬਾਈ ਟੋਰਾ ਡਾਕਟਰ 30 ਨੂੰ ਹੀ ਜਾ ਸਕਦੇ ਬਾਕੀ ਮੌਸਮ ਥੋੜਾ ਜਿਹਾ ਆਪਾਂ।
ਬਾਕੀ ਬਾਈ ਸੇਵਾ ਤੇ ਬਹੁਤ ਨਿਰਭਰ ਹੁੰਦਾ, ਪਸ਼ੂ ਸੇਵਾ ਨਾਲ ਦੁੱਧ ਦੇ ਦਿੰਦਾ ਵਾ।
ਹਾਂ, ਮੈਂ ਤਾਂ ਕੁਝ ਨਹੀਂ ਬਈ,
ਹਾਂਜੀ।
ਇਹਦਾ ਆਪਾਂ ਦਿਹਾੜੀ ਨਾਲ ਛੇੜੀ ਤੇ ਡਾਉਣ ਵੱਜ ਜਾਣਾ, ਜੇ ਆਪਾਂ ਛੇੜ ਲਈ ਤੇ ਤਾਂ ਵੱਜਣਾ ਹਨਾ।
ਹਾਂਜੀ।
ਹਜੇ ਤੇਰਾ ਲੇਵਾ ਤੇ ਵੀ ਬਹੁਤ ਟਿਕਾਣੇ ਤੇ ਲਾਊਗੀ ਧੀਰ ਤੋਰੀ ਵੀ ਕੁਝ ਮੇਰੇ ਨੂੰ ਮਾੜਾ ਨਹੀਂ ਮਿੱਤਰੋ, ਹਜੇ ਦਿਨ ਲੈਂਦੀ ਆ ਕਰਮ ਵਾਲੀ, ਜਿਵੇਂ ਜਿਵੇਂ ਤਿਆਰ ਹੋਊਗੀ ਉਵੇਂ ਉਵੇਂ ਇਹਨੇ ਕੁਝ ਦੀ ਕੁਝ ਬਣ ਜਾਣਾ ਤੁਹਾਨੂੰ। ਹੋਰ ਕਿ ਬੜੀ ਲੰਮੀ ਤੁਰਦੀ ਫਿਰਦੀ ਬਈ ਥੋੜੀ ਐਵੇਂ ਲਿਆ ਲੋੜ ਦੇ ਕੁਝ ਬਈ। ਇਹਦਾ ਰੇਟ ਵੀ ਦੇਣ ਲੈਣਾ ਹਾਂ, ਕਾਟੇ ਬਾਟੇ ਕਰਕੇ ਸਾਰਾ ਕੁਝ
ਦੇਣ ਲੈਣ ਵਾਲਾ ਜਮਾ ਬਾਈ, ਜਿਹੜਾ ਕਿ ਬਾਈ ਇਹਦਾ ਮੁੱਲ ਹੈ ਉਹ 1,20,000 ਰੁਪਈਆ, 2000 ਰੁਪਈਆ ਇਹਦੇ ਵਿੱਚੋਂ ਵੀ 13 ਮਾਨਤਾਨ, 1,18,000 ਦੀ ਜੈਸ ਨੋ ਕਰਾਂਗੇ ਆਪਾਂ।
ਦੇਣੀ ਕਿੰਨੇ 18 ਦੀ। ਬਸ ਠੀਕ ਹੈ ਬਈ। ਲੈ ਵੀ ਮਿੱਤਰੋ, 2000 ਰੁਪਈਆ ਇਹਦੀ ਛੋਟ ਆ, ਦੋ ਇਹਦੀ ਛੋਟ ਆ, ਵੀ ਇਹ ਮਾਨਤਾਨ ਆ ਤੁਹਾਡਾ ਜਾਂ ਛੋੜ ਛੱਪੇ ਦਾ ਜਿਹੜਾ ਕੰਮ ਹੁੰਦਾ ਉਹ ਆ ਕੋਲੇ ਆਏ ਤੋਂ ਹੁੰਦਾ ਵਾ। ਕਿਉਂਕਿ ਉਹ ਮੈਂ ਪਹਿਲਾਂ ਕਹਿ ਕੇ ਹਟਿਆ ਵੀ ਛੋੜ ਦਾ ਜਿਹੜਾ ਡਿਪੈਂਡ ਹੁੰਦਾ ਉਹ ਆਪਦੀ ਬੋਲੀ ਤੇ ਹੁੰਦਾ ਵੀ ਆਪਾਂ ਕਿਵੇਂ ਅਗਲੇ ਨਾਲ ਸੌਦਾ ਕਰਦੇ ਆ, ਕਿਵੇਂ ਦੀ ਅਗਲੇ ਨਾਲ ਵਿਵਹਾਰ ਕਰਦੇ ਆ। ਕਈ ਵਾਰੀ ਅਗਲੇ ਦਾ ਦਿਲ ਜਿੱਤ ਲਈਏ ਤਾਂ 2000 ਛੋੜ ਹੋ ਜਾਂਦੀ, ਕਈ ਵਾਰੀ ਅਗਲੇ ਦਾ ਮਨ ਦੁਖੀ ਕਰਦੀ ਤਾਂ ਆਪਾਂ ਨੂੰ 50 ਰੁਪਈਏ ਵੀ ਨਹੀਂ ਮਿਲਦੇ ਹੁੰਦੇ। ਗੱਲਾਂ ਅੱਡੋ ਅੱਡੀ ਹੁੰਦੀਆਂ ਮਿੱਤਰੋ। ਇਹ ਤਾਂ ਆ ਗਏ ਦੋ ਬ੍ਰਾਂਡਡ ਪੀਸ। ਹੁਣ ਇੱਕ ਬ੍ਰਾਂਡ ਦਿਖਾਉਣਾ ਤੁਹਾਨੂੰ ਜਮਾ ਭਾਅ ਮਿੱਤਰੋ, ਵੀ ਜਿਨ੍ਹਾਂ ਨੇ ਭਰਾਵਾਂ ਨੇ ਘੱਟ ਪੈਸੇ ਲਾਉਣੇ ਆ, ਥੋੜ੍ਹੇ ਪੈਸੇ ਲਾਉਣੇ ਆ, ਉਹਨਾਂ ਲਈ ਤੋਹਫਾ ਚੀਜ਼ ਆ। ਇਹ ਵੀ ਵੀਰੇ ਪਹਿਲਣੀ ਆ ਬਈ।
ਹਾਂਜੀ ਬਾਈ, ਇਹ ਵੀ ਪਹਿਲਣ, ਇਹ 14 ਤੋਂ 15 ਦਿਨ ਲਿਜਾ ਸਕਦੀ ਹੈ।
ਠੀਕ ਹੈ, ਇਹ ਕਿੰਨੇ ਦਿਨ ਲੈ ਜੂਗੀ ਕੁਛ ਫੜੂਗੀ ਚੰਗੀ ਤੁਹਾਨੂੰ?
ਹਾਂਜੀ, ਵਧੀਆ ਬਣੂਗੀ, ਝੋਲੀ ਝਾਲੀ ਬਹੁਤ ਵਧੀਆ ਜੀ।
ਨਹੀਂ ਠੀਕ ਆ ਮੈਂ ਜੀ। ਬਈ ਦੁੱਧ ਇਹਨੂੰ ਤਾਂ 18 ਕਿਲੋ ਦੇ ਦੂਗੀ ਹਨਾ?
ਆਰਾਮ ਨਾਲ ਵੀਰੇ ਸੇਵਾ ਨਾਲ ਦੇ ਦੂਗੀ 18 ਕਿਲੋ ਆਰਾਮ ਨਾਲ।
ਇਹ ਕਿੰਨੇ ਦੀ ਦੇ ਦੇ ਕੁਛ ਬਾਈ?
ਵੀਰੇ 55,000 ਦੀ ਜੈਸ ਨੋ ਹੈ ਜੀ।
55,000 ਦੀ ਜੱਸ ਨੂੰ ਮੰਨਦਾ ਵਿੱਚ ਵੀਰੇ।
ਹਾਂਜੀ ਬਾਈ, ਮਾਨਤਨ ਕਰ ਦਾਂਗੀ।
ਠੀਕ ਹੈ ਬਈ, ਲੈ ਮਿੱਤਰੋ, ਇਹ 55,000 ਰੁਪਏ ਦੀ ਜੱਸ ਨੂੰ ਆ, ਦੇਖ ਸਕਦੇ ਹੋ ਤੁਸੀਂ ਮਿੱਤਰੋ। ਜਾਤ ਵਾਲੀ ਵੈੜ ਆ, ਕੋਈ ਕਿਲੋ ਕ੍ਰੋਸ ਦੁੱਧ ਤੁਹਾਡੀ ਸੇਵਾ ਤੇ ਡਿਪੈਂਡ ਹੋਊਗਾ ਤੁਸੀਂ ਇਹਦੇ ਕੋਲੋਂ ਕਿੰਨਾ ਲੈਣਾ, ਪਰ ਇਹਨੇ ਨਹੀਂ ਨਾ ਕਰਨੀ ਵੀ ਮੈਂ ਦੁੱਧ ਨਹੀਂ ਦੇਣਾ, ਕਿਉਂਕਿ ਜਾਤ ਚੰਗੀ ਆ ਬੱਚੀ, ਮੰਨ ਲਓ ਮਾੜਾ ਮਾੜਾ ਸਿੰਘ ਸਿੰਘ ਆ, ਬਾਕੀ ਬਰੀਕੀ ਸਾਰੀ ਬੱਚੀ ਵਿੱਚ ਚੰਗੀ ਆ। ਭਾਅ ਇਹਨਾਂ ਦਾ 55,000 ਮਾਨਤਾ ਹੋਊਗਾ ਥੋੜਾ ਬਹੁਤਾ, ਗੱਲ ਟਿਕਾਣੇ ਜਮਾ ਭਾਅ ਦੇ ਮੁਤਾਬਕ ਵੀ ਲੱਗ ਜਾਂਦੀ ਆ, ਦੇ ਮੁਤਾਬਕ ਠੀਕ ਆ। ਇਹ ਤਿੰਨ ਜਾਨਵਰ ਖੁਸ਼ਦੀਪ ਵੀਰੇ ਦੇ ਕੋਲੋਂ ਦਿਖਾਤੇ ਆ ਤੁਹਾਨੂੰ ਮਿੱਤਰੋ, ਡਿਟੇਲ ਲੈਤੀ ਆ ਗੱਲਬਾਤ ਫੁੱਲ ਵੀਡੀਓ। ਖੁਸ਼ਦੀਪ ਭਾਈ, ਨੰਬਰ ਕਿੰਨਾ ਵੀਰੇ ਆਪਣਾ?
ਆਪਣਾ ਨੰਬਰ ਹੈ 98782 14644, 98782 14644।
ਜੀ, ਇੱਕ ਵਾਰੀ ਹੋਰ ਬੋਲ ਵੀਰੇ। ਜੀ ਠੀਕ ਹੈ ਵੀਰੇ, ਇਸ ਨੰਬਰ ਤੇ ਕਰ ਲਿਓ ਵੀਰੇ ਨਾਲ ਤੁਸੀਂ ਗੱਲਬਾਤ ਮਿੱਤਰੋ। ਤਿੰਨਾਂ ਜਾਨਵਰਾਂ ਦਾ ਪ੍ਰੋਪਰ ਜਾਣਕਾਰੀ, ਪ੍ਰੋਪਰ ਡਿਟੇਲ ਵੀਡੀਓ ਦੇ ਵਿੱਚ ਆ। ਜਿਹੜਾ ਜਾਨਵਰ ਤੁਹਾਨੂੰ ਜਚੂਗਾ ਤੁਸੀਂ ਰਾਬਤਾ ਕਰ ਬਾਈ ਨਾਲ ਕਰ ਲਿਓ। ਪਿੰਡ ਭਾਣਾ, ਜ਼ਿਲ੍ਹਾ ਫਰੀਦਕੋਟ, ਖੁਸ਼ਦੀਪ ਬਾਈ ਦਾ ਨਾਮ ਆ ਮਿੱਤਰੋ, ਤੇ ਵਪਾਰ ਲਾਈਨ ਦੇ ਵਿੱਚ ਵੱਡਾ ਨਾਮ ਨਾ ਖੱਟਣ ਵਾਲਾ ਬਾਈ ਕੇਕਾ ਭਾਣਾ ਬਾਈ ਦੇ ਘਰੋਂ ਵੀਡੀਓ ਕਵਰ ਕੀਤੀ। ਧੰਨਵਾਦ, ਸ਼ੁਕਰੀਆ। ਕੈਮਰਾਮੈਨ ਗੁਰਦੀਪ ਗਿੱਲ।